ਸਾਡਾ ਰੰਗ ਸੋਹਣਾ ਹੋ ਜਾਂਦਾ ਉਸ ਵੇਲੇ, ਸਾਡੇ ਬੁੱਲ੍ਹ ਸੋਹਣੇ ਹੋ ਜਾਂਦੇ ਆ, ਸਾਡੇ ਚੋਂ ਖੁਸ਼ਬੂ ਵਧੀਆ ਆਉਣ ਲੱਗ ਜਾਂਦੀ ਹੈ, ਜਾਂ ਸਾਨੂੰ ਥੋੜ੍ਹੀ ਜਿਹੀ ਕੰਫਰਟੇਬਲ ਜਿਹਾ ਹੁੰਦਾ। ਸੁੰਦਰਤਾ ਉਤਪਾਦਾਂ ਦੀ ਇੰਡਸਟਰੀ ਦਾ ਸਭ ਤੋਂ ਬਦਸੂਰਤ ਪੱਖ ਹੈ, ਉਹ ਇਹ ਹੈ ਵੀ ਇਹ ਜੰਗਲੀ ਜਾਨਵਰਾਂ ਦੇ ਉੱਤੇ ਜ਼ੁਲਮ ਕਰਕੇ ਬਣਦੇ। ਮੰਨ ਲਓ ਕੋਈ ਫੇਸ ਵਾਸ਼ ਵਗੈਰਾ ਬਣਾਇਆ ਜਾਂ ਪਾਊਡਰ ਬਣਾਇਆ, ਉਹਨਾਂ ਦਾ ਪ੍ਰੀਖਣ ਹੁੰਦਾ ਖਰਗੋਸ਼ਾਂ ਦੇ ਉੱਤੇ, ਗਿਨੀ ਪਿਗਸ ਦੇ ਉੱਤੇ, ਛੋਟੇ ਜਾਨਵਰਾਂ ਦੇ ਉੱਤੇ। ਫਿਰ ਉਹਨਾਂ ਦੇ ਪ੍ਰੀਖਣਾਂ ਦੇ ਵਿੱਚ ਜਦੋਂ ਉਹ ਪਾਸ ਹੋ ਜਾਂਦੇ ਆ ਖਰਗੋਸ਼ਾਂ ਦੇ ਉੱਤੇ ਵਰਤੇ, ਤਾਂ ਜਿਹੜੇ ਉਹ ਖਰਗੋਸ਼, ਗਿਨੀ ਪਿਗਸ, ਹੋਰ ਜੰਗਲੀ ਜਾਨਵਰ ਰੱਖੇ ਹੁੰਦੇ ਨੇ, ਉਹਨਾਂ ਨੂੰ ਛੋਟੇ ਛੋਟੇ ਪਿੰਜਰਿਆਂ ਦੇ ਵਿੱਚ ਕੈਦ ਕਰਕੇ ਰੱਖਿਆ ਹੁੰਦਾ। ਤੁਹਾਨੂੰ ਵੀ ਪਤਾ ਕਿਹੜੇ ਸੰਗਠਿਤ ਨਹੀਂ ਹੋ ਸਕਦੇ? ਬੱਚੇ ਤੇ ਔਰਤਾਂ। ਕਿਹੜੇ ਮਜਬੂਰ ਨੇ? ਬੱਚੇ ਤੇ ਔਰਤਾਂ। ਜੇ ਸਾਰੇ ਹੀ ਬਾਲਗ ਮਰਦ ਮਜ਼ਦੂਰ ਰੱਖੇ ਹੋਣਗੇ ਤਾਂ ਉਹ ਕਦੇ ਤਨਖਾਹ ਦੀ ਹੜਤਾਲ ਕਰਨਗੇ, ਕਦੇ ਆਪਦੀ ਯੂਨੀਅਨ ਬਣਾ ਕੇ ਆਪਦੇ ਹੱਕਾਂ ਦੀ ਪੈਰਵੀ ਕਰਨਗੇ, ਕਦੇ ਉਹ ਆਪਣਾ ESI scheme ਮੰਗਣਗੇ। ਉਹ ਬੱਚਿਆਂ ਤੇ ਔਰਤਾਂ ਨੂੰ ਅਸੀਂ ਉਹਨਾਂ ਤੇ ਤਸ਼ੱਦਦ ਵੀ ਕਰ ਸਕਦੇ ਹਾਂ, ਉਹਨਾਂ ਦੀ ਯੂਨੀਅਨ ਬਣਨ ਤੋਂ ਵੀ ਰੋਕ ਸਕਦੇ ਹਾਂ, ਉਹਨਾਂ ਤੋਂ ਕੰਮ ਦੇ ਘੰਟੇ ਵੀ ਵੱਧ ਲੈ ਸਕਦੇ ਹਾਂ।
ਦੋਸਤੋ, ਜਦੋਂ ਤੋਂ ਹੀ ਮਨੁੱਖ ਨੇ ਸੁਰਤ ਸੰਭਾਲੀ ਆ, ਉਹ ਸੱਭਿਅਤਾ ਵੱਲ ਵਧਣਾ ਸ਼ੁਰੂ ਹੋਇਆ ਹੈਗਾ, ਉਦੋਂ ਤੋਂ ਹੀ ਹਰੇਕ ਮਰਦ ਦੇ ਅੰਦਰ ਤੇ ਹਰੇਕ ਔਰਤ ਦੇ ਅੰਦਰ ਆਪਣੇ ਆਪ ਨੂੰ ਖੂਬਸੂਰਤੀ ਦੇ ਤੌਰ ਦੇ ਉੱਤੇ ਆ ਜਿਹੜਾ ਪੇਸ਼ ਕਰਨ ਦੀ ਹਰੇਕ ਬੰਦੇ ਦੇ ਮਨ ਦੇ ਵਿੱਚ ਚਾਹਤ ਹੁੰਦੀ ਹੈ। ਹਰੇਕ ਬੰਦੇ ਦੇ ਮਨ ਦੇ ਵਿੱਚ ਇਹ ਇੱਛਾ ਹੁੰਦੀ ਆ ਕਿ ਮੈਂ ਸਭ ਤੋਂ ਸੋਹਣਾ ਦਿਖਾਂ। ਮਨੁੱਖ ਵਿਕਾਸ ਕਰਦਾ ਕਰਦਾ ਇਸ ਦੌਰ ਤੀਕ ਪਹੁੰਚਿਆ ਹੈਗਾ, ਪੂੰਜੀਵਾਦੀ ਦੌਰ ਆ, ਤੇ ਇਸ ਦੌਰ ਦੇ ਵਿੱਚ ਆ ਜਿਹੜਾ ਦਿਖਾਵੇ ਨੂੰ ਬਹੁਤ ਜ਼ਿਆਦਾ ਮਹੱਤਤਾ ਦਿੱਤੀ ਜਾਂਦੀ, ਤੇ ਇਸੇ ਦਿਖਾਵੇ ਦੇ ਇਵਜ਼ ਵਜੋਂ ਹੀ ਆ ਜਿਹੜਾ ਅਜੋਕੇ ਸਮੇਂ ਦੇ ਵਿੱਚ ਮੇਕਅਪ ਦਾ ਜੋ ਵਰਤਾਰਾ ਹੈਗਾ, ਉਹ ਬਹੁਤ ਜ਼ਿਆਦਾ ਵੱਧ ਗਿਆ ਹੈਗਾ। ਪਿਛਲੇ ਸਮੇਂ ਦੇ ਦੌਰਾਨ ਅਸੀਂ ਇੱਕ ਰਿਪੋਰਟ ਪੜ੍ਹੀ ਸੀਗੀ। ਉਸ ਰਿਪੋਰਟ ਦੇ ਵਿੱਚ ਜਿੱਥੇ ਬਾਕੀ ਫਰਮਾਂ ਉਹਨਾਂ ਨੂੰ ਲਾਸ ਹੋਇਆ ਸੀਗਾ, ਪਰ ਉਹਨਾਂ ਦੇ ਮੁਕਾਬਲੇ ਜੋ ਕਾਸਮੈਟਿਕ ਦੀਆਂ ਫਰਮਾਂ ਹੈਗੀਆਂ, ਉਹਨਾਂ ਨੂੰ ਆ ਜਿਹੜਾ ਮੁਨਾਫਾ ਉਹ 5 ਗੁਣਾ ਵੱਧ ਹੋਇਆ ਸੀਗਾ। ਜੇਕਰ ਕਰੋਨਾ ਕਾਲ ਤੋਂ ਬਾਅਦ ਵੀ ਦੇਖੀਏ ਤਾਂ ਕਰੋਨਾ ਕਾਲ ਤੋਂ ਬਾਅਦ ਆ ਜਿਹੜਾ ਇੱਕੇਦਮ ਫੇਰ ਆ ਜਿਹੜਾ ਇੱਕ ਰਿਪੋਰਟ ਫੇਰ ਪ੍ਰਕਾਸ਼ਿਤ ਹੋਈ ਸੀਗੀ, ਇੱਕੇਦਮ ਫੇਰ ਆ ਜਿਹੜਾ ਸਭ ਤੋਂ ਵੱਧ ਮੁਨਾਫੇ ਦੇ ਉਛਾਲ ਦੇ ਵਿੱਚ ਜਿਹੜਾ ਕਾਸਮੈਟਿਕ ਕੰਪਨੀਆਂ ਜਿਹੜੀਆਂ ਉਹ ਸਾਨੂੰ ਦੇਖਣ ਨੂੰ ਮਿਲੀਆਂ ਹੈਗੀਆਂ। ਸਾਡੇ ਹੱਥ ਦੇ ਵਿੱਚ ਇੱਕ ਕਿਤਾਬਚਾ ਹੈਗਾ, ਤੁਸੀਂ ਦੇਖ ਸਕਦੇ ਹੋ, ਦਿੱਖ ਇਸ ਦੀ ਬਹੁਤ ਜ਼ਿਆਦਾ ਅਟਰੈਕਟਿਵ ਆ। ਤੇ ਇਸ ਕਿਤਾਬਚੇ ਦਾ ਜਿਹੜਾ ਮੁੱਖ ਸ਼ੀਰਸ਼ਕ ਆ ਜਿਹੜਾ, ਉਹ ਮੇਕਅਪ ਦੇ ਸਮਾਨ ਦੇ ਸਾਈਡ ਇਫੈਕਟ ਆ। ਡਾਕਟਰ ਹਰਗੁਰ ਪ੍ਰਤਾਪ ਜੀ ਦੁਆਰਾ ਇਹ ਕਿਤਾਬਚਾ ਲਿਖਿਆ ਹੋਇਆ ਤੇ ਜੋ ਨਿਹਾਲ ਸਿੰਘ ਵਾਲਾ ਆਪਣੇ ਸੈਂਟਰ ਚਲਾ ਰਹੇ ਹੈਗੇ ਆ, Deep Hospital and Poison Treatment Centre।
ਇਸ ਕਿਤਾਬਚੇ ਉੱਤੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਜੀ, ਸਵਾਗਤ ਹੈ ਜੀ ਪਹਿਲਾਂ ਤਾਂ ਤੁਹਾਡਾ।
ਸਤਿ ਸ੍ਰੀ ਅਕਾਲ ਜੀ ਪੱਤਰਕਾਰ ਸਾਹਿਬ। ਤੁਹਾਡਾ ਤੇ ਤੁਹਾਡੇ ਮਾਧਿਅਮ ਰਾਹੀਂ ਸਮੁੱਚੇ ਪੰਜਾਬੀ ਸਰੋਤਿਆਂ ਦਾ ਸਤਿ ਸ੍ਰੀ ਅਕਾਲ।
ਜੀ। ਸੋ ਡਾਕਟਰ ਸਾਹਿਬ, ਤੁਸੀਂ ਇਹ ਕਿਤਾਬਚਾ ਲਿਖਿਆ ਹੈਗਾ, ਕਾਫੀ ਦੇਖਣ ਨੂੰ ਪੇਜ ਵੀ ਆ ਜਿਹੜਾ ਇਹਦਾ ਕੋਸਟਲੀ ਲੱਗਦਾ ਹੈਗਾ, ਪਰ ਤੁਸੀਂ ਇਹ ਛਪਵਾਇਆ ਤੇ ਇਸ ਦਾ ਜਿਹੜਾ ਮੁੱਖ ਸ਼ੀਰਸ਼ਕ ਹੈਗਾ ਮੇਕਅਪ ਦੇ ਸਮਾਨ ਦੇ ਸਾਈਡ ਇਫੈਕਟ। ਕਾਫੀ ਸਾਰੀਆਂ ਚੀਜ਼ਾਂ ਦੇ ਸਾਈਡ ਇਫੈਕਟ ਹੁੰਦੇ ਆ, ਅੰਗਰੇਜ਼ੀ ਦਾ ਸ਼ਬਦ ਹੈਗਾ। ਜੇਕਰ ਸਾਡੇ ਸਧਾਰਨ ਲੋਕਾਂ ਨੂੰ ਸਮਝਾਉਣਾ ਹੋਵੇ ਵੀ ਸਾਈਡ ਇਫੈਕਟ ਹੁੰਦਾ ਕੀ ਹੈਗਾ, ਇਹ ਹੈ ਕੀ ਆ, ਪੰਜਾਬੀ ਦੇ ਵਿੱਚ ਇਸ ਦਾ ਮਤਲਬ ਕੀ ਹੈਗਾ?
ਪੱਤਰਕਾਰ ਸਾਹਿਬ, ਜਿਹੜਾ ਕਿਤਾਬਚਾ ਅਸੀਂ ਇੱਕ ਬੁੱਕਲੈਟ ਮੈਗਜ਼ੀਨ ਰੂਪੀ ਛਾਪੀ ਹੈ, ਮੇਕਅਪ ਦੇ ਸਮਾਨ ਦੇ ਸਾਈਡ ਇਫੈਕਟ। ਉਹ ਬੇਸਿਕਲੀ ਜਿਹੜਾ ਸਾਈਡ ਇਫੈਕਟ ਦੀ ਪਰਿਭਾਸ਼ਾ ਕੀ ਹੈ, ਉਹ ਆਪਾਂ ਕਹਿ ਸਕਦੇ ਹਾਂ ਵੀ ਸਾਈਡ ਇਫੈਕਟ ਦਾ ਮਤਲਬ ਹੁੰਦਾ ਦੁਰਪ੍ਰਭਾਵ, ਦੁਸ਼ਪ੍ਰਭਾਵ ਜਾਂ ਬੁਰੇ ਪ੍ਰਭਾਵ। ਜਿਹੜੇ ਪ੍ਰਭਾਵ ਜੋ ਵੀ ਅਸੀਂ ਕੈਮੀਕਲ ਪ੍ਰਯੋਗ ਕਰ ਰਹੇ ਹਾਂ ਜਾਂ ਸਬਸਟੈਂਸ ਪ੍ਰਯੋਗ ਕਰ ਰਹੇ ਹਾਂ, ਉਸ ਦੇ ਲੋੜੀਂਦੇ ਪ੍ਰਭਾਵਾਂ ਤੋਂ ਵਾਧੂ ਹੁੰਦੇ ਨੇ ਉਹ ਤੇ ਬੁਰੇ ਹੁੰਦੇ ਨੇ, ਉਹਨਾਂ ਨੂੰ ਆਪਾਂ ਸਾਈਡ ਇਫੈਕਟਸ ਕਹਿੰਦੇ ਹਾਂ। ਮੈਂ ਪੁਸਤਕ ਦੇ ਵਿੱਚ ਵੀ ਲਿਖਿਆ, ਸਾਈਡ ਇਫੈਕਟਸ ਦਾ ਮਤਲਬ ਹੈ ਦੁਸ਼ਪ੍ਰਭਾਵ ਜਾਂ ਬੁਰਾ ਪ੍ਰਭਾਵ, ਜਿਹੜਾ ਕਿ ਵਰਤੇ ਗਏ ਇਲਾਜ ਜਾਂ ਕੈਮੀਕਲ ਜਾਂ ਦਵਾਈ ਦੇ ਲੋੜੀਂਦੇ ਪ੍ਰਭਾਵ ਤੋਂ ਵਾਧੂ ਸਾਡੇ ਸਰੀਰ ਉੱਪਰ ਪੈਂਦਾ ਹੈ। ਤੇ
ਜਦੋਂ ਆਪਾਂ ਮੇਕਅਪ ਦੀ ਗੱਲ ਕਰਦੇ ਹਾਂ ਜੀ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਆਪਾਂ ਦੁਕਾਨਾਂ ਦੇ ਵਿੱਚ ਵੀ, ਜਦੋਂ ਆਪਾਂ ਕਿਸੇ ਵੀ ਦੁਕਾਨ ਦੇ ਵਿੱਚ ਜਾਂਦੇ ਹੋ ਤਾਂ ਕਹਿੰਦੇ ਹੈਗੇ ਆ ਕਿ ਖੂਬਸੂਰਤੀ ਦੇ ਦੌਰ ਦੇ ਵਿੱਚ ਗਰੰਟੀ ਦੀ ਕੋਈ ਪਰਿਭਾਸ਼ਾ ਨਹੀਂ, ਗਰੰਟੀ ਦੀ ਉਮੀਦ ਨਾ ਰੱਖੋ। ਫੈਸ਼ਨ ਆ ਜਿਹੜਾ, ਫੈਸ਼ਨ ਦੇ ਦੌਰ ਦੇ ਵਿੱਚ ਆ ਜਿਹੜਾ, ਗਰੰਟੀ ਕੋਈ ਨਹੀਂ ਮਾਇਨੇ ਰੱਖਦੀ। ਫੈਸ਼ਨ ਆ, ਮੇਕਅਪ ਆ, ਹਾਲੇ ਤੀਕ ਇਸ ਦੇ ਉੱਤੇ ਕਦੇ ਗੱਲਬਾਤ ਹੀ ਨਹੀਂ ਹੋ ਪਾਈ ਕਿ ਕੋਈ ਪਾਊਡਰ ਲਾਉਣ ਦੇ ਨਾਲ ਸਾਨੂੰ ਨਹੀਂ ਲੱਗਦਾ ਗਾ ਕਿ ਇਸ ਦਾ ਕੋਈ ਨੁਕਸਾਨ ਹੁੰਦਾ ਹੋਊਗਾ, ਪਰ ਤੁਸੀਂ ਕਹਿ ਰਹੇ ਹੋ ਇਹਦੇ ਨੁਕਸਾਨ ਹੁੰਦੇ। ਕੀ ਕੀ ਕੈਮੀਕਲ ਹੈਗੇ ਜਿਹੜੇ ਨੁਕਸਾਨਦੇਹ ਹੈਗੇ ਉਹਦੇ 'ਚ?
ਪੱਤਰਕਾਰ ਸਾਹਿਬ, ਦੇਖੋ, ਜਿਹੜਾ ਮੇਕਅਪ ਦਾ ਸਮਾਨ ਰੋਜ਼ਾਨਾ ਅਸੀਂ ਪ੍ਰਯੋਗ ਕਰਦੇ ਹਾਂ, ਚਾਹੇ ਮਰਦ ਪ੍ਰਯੋਗ ਕਰਦੇ ਆ, ਚਾਹੇ ਔਰਤਾਂ ਪ੍ਰਯੋਗ ਕਰਦੀਆਂ, ਉਹ ਬੇਸਿਕਲੀ ਤਾਂ ਇੱਕ ਤਰ੍ਹਾਂ ਦਾ ਕੈਮੀਕਲ ਹੀ ਹੁੰਦਾ। ਕੈਮਿਸਟਰੀ ਦੇ ਵਿੱਚ ਉਹਦੀ ਕੈਮੀਕਲ ਸੰਰਚਨਾ ਹੁੰਦੀ ਹੈ ਬਕਾਇਦਾ, ਕੋਈ ਉਹ ਐਸਿਡਿਕ ਜਾਂ ਬੇਸਿਕ ਹੁੰਦੇ ਨੇ, ਬਕਾਇਦਾ ਉਹ ਨੈਚੁਰਲ ਜਾਂ ਅਨਨੈਚੁਰਲ ਹੁੰਦੇ ਨੇ। ਤੇ ਜਦੋਂ ਇੱਕ ਕੈਮੀਕਲ ਹੈ, ਇੱਕ ਸਬਸਟੈਂਸ, ਉਹ ਤਾਂ ਉਸਦੇ ਨੈਚੁਰਲੀ ਕੁਦਰਤੀ ਰੂਪ ਦੇ ਵਿੱਚ ਕੁਝ ਬੁਰੇ ਪ੍ਰਭਾਵ ਵੀ ਹੋਣਗੇ, ਕੁਝ ਅੱਛੇ ਪ੍ਰਭਾਵ ਵੀ ਹੋਣਗੇ। ਅੱਛੇ ਪ੍ਰਭਾਵ ਆਪਾਂ ਨੂੰ ਦਿਸ ਜਾਂਦੇ ਆ, ਜਿਵੇਂ ਸਾਡਾ ਰੰਗ ਸੋਹਣਾ ਹੋ ਜਾਂਦਾ ਉਸ ਵੇਲੇ, ਸਾਡੇ ਬੁੱਲ੍ਹ ਸੋਹਣੇ ਹੋ ਜਾਂਦੇ ਆ, ਸਾਡੇ ਚੋਂ ਖੁਸ਼ਬੂ ਵਧੀਆ ਆਉਣ ਲੱਗ ਜਾਂਦੀ ਹੈ, ਜਾਂ ਸਾਨੂੰ ਥੋੜ੍ਹੀ ਜਿਹੀ ਕੰਫਰਟੇਬਲ ਜਿਹਾ ਹੁੰਦਾ ਜਦੋਂ ਪਸੀਨਾ ਆਉਂਦਾ ਤੇ ਸਾਡੇ ਜਿਹੜੇ ਸੰਨ੍ਹ ਹੁੰਦੇ ਨੇ, ਉਹ ਨਹੀਂ ਲੱਗਦੇ, ਪਰੰਤੂ ਕੁਝ ਬੁਰੇ ਪ੍ਰਭਾਵ ਵੀ ਹੁੰਦੇ ਨੇ। ਜਿਹੜੀਆਂ ਬਣਾਉਣ ਵਾਲੀਆਂ ਕੰਪਨੀਆਂ ਨੇ ਇਦਾਂ ਦੇ ਕੈਮੀਕਲਸ ਨੂੰ, ਮੇਕਅਪ ਦੇ ਸਮਾਨ ਨੂੰ, ਉਹ ਕੀ ਕਰਦੀਆਂ ਨੇ, ਬੁਰੇ ਪ੍ਰਭਾਵਾਂ ਨੂੰ ਰਿਲੇਟਿਵਲੀ ਛੁਪਾ ਕੇ ਰੱਖਦੀਆਂ, ਚੰਗਿਆਂ ਨੂੰ ਬਹੁਤ ਲੋੜ ਤੋਂ ਵੱਧ ਪ੍ਰਚਾਰ ਕਰਕੇ ਰੱਖਦੀਆਂ। ਜਦੋਂ ਅਸੀਂ ਉਸ ਪ੍ਰਚਾਰ ਦੇ ਵਿੱਚ ਆ ਜਾਂਦੇ ਹਾਂ ਤੇ ਅਸੀਂ ਉਹਨਾਂ ਕੈਮੀਕਲ ਵਾਲੀਆਂ ਆਈਟਮਾਂ ਨੂੰ, ਉਹਨਾਂ ਮੇਕਅਪ ਦੇ ਸਮਾਨਾਂ ਨੂੰ ਵਰਤਦੇ ਹਾਂ। ਜਦੋਂ ਨਿਤਾ ਪ੍ਰਤੀ ਵਰਤੀ ਜਾਂਦੇ ਹਾਂ, ਲਗਾਤਾਰ 2-2 ਸਾਲ, 10-10 ਸਾਲ, 20-20 ਸਾਲ ਵਰਤੀ ਜਾਂਦੇ ਹਾਂ, ਤਾਂ ਸਾਨੂੰ ਉਹਨਾਂ ਦੇ ਬੁਰੇ ਪ੍ਰਭਾਵ ਵੀ ਸਾਹਮਣੇ ਸਾਡੇ ਆਉਂਦੇ ਨੇ।
ਜੀ। ਅੱਛਾ, ਇੱਕ ਨਾ ਤੁਸੀਂ ਸਵਾਲ ਕੁਛ ਉਠਾਏ ਹੈਗੇ ਆ ਵੀ ਮੇਕਅਪ ਦਾ ਸਮਾਨ ਬਣਿਆ ਕਿਵੇਂ ਹੈਗਾ, ਵੀ ਇਹ ਵੀ ਸਵਾਲ ਦੇ ਉੱਤੇ ਗੌਰ ਕਰਨੀ ਚਾਹੀਦੀ ਹੈ। ਜਾਂ ਇਸ ਤੋਂ ਇਲਾਵਾ ਵੀ ਜੇਕਰ ਇਹ ਮੇਕਅਪ ਦਾ ਸਮਾਨ ਬਣਿਆ ਹੈਗਾ, ਕਿ ਕੁਛ ਕੁ ਜੰਗਲੀ ਜਾਨਵਰਾਂ ਨੂੰ ਆ ਜਿਹੜਾ ਉਹ ਨੁਕਸਾਨ ਤਾਂ ਨਹੀਂ ਪਹੁੰਚਾਇਆ ਗਿਆ? ਤੁਹਾਡੀ ਨਿਗਾਹ ਦੇ ਵਿੱਚ ਇਹੋ ਜਿਹੇ ਕਿਹੜੇ ਪ੍ਰੋਡਕਟ ਹੈਗੇ ਆ ਜਿਨ੍ਹਾਂ ਦੀ ਵਜ੍ਹਾ ਕਰਕੇ ਜੰਗਲੀ ਜਾਨਵਰਾਂ ਨੂੰ ਆ ਜਿਹੜਾ ਉਹ ਨੁਕਸਾਨ ਪਹੁੰਚਾਇਆ ਗਿਆ ਹੋਵੇ ਕਦੇ?
ਦੇਖੋ ਪੱਤਰਕਾਰ ਸਾਹਿਬ, ਜਿੰਨਾ ਵੀ ਕੈਮੀਕਲ ਇੰਡਸਟਰੀ ਹੈਗੀ ਹੈ, ਮੇਕਅਪ ਦੇ ਸਮਾਨ ਦੀ ਇੰਡਸਟਰੀ ਦਾ, ਇਹ ਬਹੁਤ ਹੀ ਸੁੰਦਰਤਾ ਉਤਪਾਦਾਂ ਦੀ ਇੰਡਸਟਰੀ ਦਾ ਸਭ ਤੋਂ ਬਦਸੂਰਤ ਪੱਖ ਹੈ, ਉਹ ਇਹ ਹੈ ਵੀ ਇਹ ਜੰਗਲੀ ਜਾਨਵਰਾਂ ਦੇ ਉੱਤੇ ਜ਼ੁਲਮ ਕਰਕੇ ਬਣਦੇ। ਮੰਨ ਲਓ ਕੋਈ ਲਿਪਸਟਿਕ ਬਣਾਈ ਹੈ, ਮੰਨ ਲਓ ਕੋਈ ਸੈਂਟ ਬਣਾਇਆ, ਮੰਨ ਲਓ ਕੋਈ ਫੇਸ ਵਾਸ਼ ਵਗੈਰਾ ਬਣਾਇਆ ਜਾਂ ਪਾਊਡਰ ਬਣਾਇਆ, ਉਹਨਾਂ ਦਾ ਪ੍ਰੀਖਣ ਹੁੰਦਾ ਖਰਗੋਸ਼ਾਂ ਦੇ ਉੱਤੇ, ਗਿਨੀ ਪਿਗਸ ਦੇ ਉੱਤੇ, ਛੋਟੇ ਜਾਨਵਰਾਂ ਦੇ ਉੱਤੇ। ਫਿਰ ਉਹਨਾਂ ਦੇ ਪ੍ਰੀਖਣਾਂ ਦੇ ਵਿੱਚ ਜਦੋਂ ਉਹ ਪਾਸ ਹੋ ਜਾਂਦੇ ਆ ਖਰਗੋਸ਼ਾਂ ਦੇ ਉੱਤੇ ਵਰਤੇ, ਤਾਂ ਜਿਹੜੇ ਉਹ ਖਰਗੋਸ਼, ਗਿਨੀ ਪਿਗਸ, ਹੋਰ ਜੰਗਲੀ ਜਾਨਵਰ ਰੱਖੇ ਹੁੰਦੇ ਨੇ, ਉਹਨਾਂ ਨੂੰ ਛੋਟੇ ਛੋਟੇ ਪਿੰਜਰਿਆਂ ਦੇ ਵਿੱਚ ਕੈਦ ਕਰਕੇ ਰੱਖਿਆ ਹੁੰਦਾ। ਤੇ ਉਹ ਕਈ ਜਾਨਵਰ ਬਿਮਾਰ ਵੀ ਹੋ ਜਾਂਦੇ ਆ ਤੇ ਕਈ ਜਾਨਵਰ ਤੜਪ ਤੜਪ ਕੇ ਮਰ ਵੀ ਜਾਂਦੇ। ਤੇ ਮਰਦੇ ਨੇ ਜਦੋਂ ਉਹ, ਤੇ ਉਸ ਤੋਂ ਪਹਿਲਾਂ ਜਿਹੜਾ ਉਹਨਾਂ ਦੇ ਅਨਨੈਚੁਰਲ, ਹੁਣ ਖਰਗੋਸ਼ ਦੇ ਲਿਪਸਟਿਕ ਲਾਉਣ ਦਾ ਕੀ ਕੰਮ ਸੀਗਾ? ਖਰਗੋਸ਼ ਦੇ ਪਾਊਡਰ ਲਾਉਣ ਦਾ ਕੀ ਕੰਮ ਸੀਗਾ? ਉਹਦੇ ਲਈ ਤਾਂ ਉਹ ਇੱਕ ਤਰ੍ਹਾਂ ਦਾ ਜ਼ੁਲਮ ਹੀ ਹੋਇਆ ਉੱਤੇ। ਤੇ ਉਹ ਵਿਚਾਰਾ ਬੋਲ ਵੀ ਨਹੀਂ ਸਕਦਾ, ਚੀਕ ਵੀ ਨਹੀਂ ਮਾਰ ਸਕਦਾ। ਤੇ ਅਸੀਂ ਉਹ ਜਿਹੜੇ ਕਾਰਖਾਨੇਦਾਰ ਨੇ, ਸੁੰਦਰਤਾ ਉਤਪਾਦ ਵਾਲੇ ਨੇ, ਵੀ ਉਸ ਨੂੰ ਤਿਲ ਤਿਲ ਕਰਕੇ ਹੌਲੀ ਹੌਲੀ ਮਾਰਿਆ। ਤੇ ਬੜੀ ਇਹ ਘਿਨਾਉਣੀ ਗੱਲ ਹੈ। ਸਾਡੇ ਜਿਹੜੇ ਵੀਰ ਭਰਾ ਇਹ ਪ੍ਰਯੋਗ ਕਰਦੇ ਨੇ ਸੁੰਦਰਤਾ ਉਤਪਾਦ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਕਿਤੇ ਇਹ ਪ੍ਰੋਡਕਟ ਹੈ ਜਿਹੜੇ ਜੰਗਲੀ ਜੀਵਾਂ ਦੇ ਉੱਤੇ ਅੱਤਿਆਚਾਰ ਕਰਕੇ, ਛੋਟੇ ਛੋਟੇ ਜਾਨਵਰਾਂ ਦੇ ਉੱਤੇ ਅੱਤਿਆਚਾਰ ਕਰਕੇ ਤਾਂ ਨਹੀਂ ਤਿਆਰ ਹੋ ਰਹੇ। ਤੇ ਜੇ ਹੋ ਰਹੇ ਨੇ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਇਹਨਾਂ ਨੂੰ ਵਰਤੀਏ ਜਾਂ ਨਾ ਵਰਤੀਏ।
ਜੀ। ਅੱਛਾ, ਇੱਕ ਨਾ ਨਾਲ ਜਾਨਵਰਾਂ ਦੇ ਨਾਲ ਨਾਲ ਆ ਜਿਹੜਾ ਤੁਸੀਂ ਔਰਤਾਂ ਤੇ ਬੱਚਿਆਂ ਦੀ ਵੀ ਗੱਲਬਾਤ ਕੀਤੀ ਹੈ ਵੀ ਜਦੋਂ ਇਹ ਪ੍ਰੋਡਕਟ ਬਣਦੇ ਆ ਤਾਂ ਔਰਤਾਂ ਦੇ ਉੱਤੇ ਜ਼ੁਲਮ ਹੁੰਦੇ ਆ, ਬੱਚਿਆਂ ਦੇ ਉੱਤੇ ਜ਼ੁਲਮ ਹੁੰਦੇ ਹੈਗੇ ਆ। ਕੀ ਤੋਂ ਕਿਸ ਬੇਸ ਦੇ ਉੱਤੇ ਇਹ ਥਿਊਰੀ ਆ ਜਿਹੜੀ ਤੁਸੀਂ ਲੈ ਕੇ ਆਏ?
ਦੇਖੋ, ਬਹੁਤ ਸਾਰੀਆਂ ਜਿਹੜੀਆਂ ਮੇਕਅਪ ਦੇ ਸਮਾਨ ਦੇ ਵਿੱਚ ਚੀਜ਼ਾਂ ਵਰਤੀਆਂ ਜਾਂਦੀਆਂ ਉਹਨਾਂ ਦੀ ਧਰਤੀ ਦੇ ਵਿੱਚੋਂ ਖਣਿਜਾਂ ਦੇ ਰੂਪ ਦੇ ਵਿੱਚ ਖਣਨ ਹੁੰਦਾ।
ਜੀ,
ਉਹਨਾਂ ਦੇ ਨਾਲ ਖਣਨ ਇੰਡਸਟਰੀ ਜੁੜੀ ਹੁੰਦੀ ਹੈ ਖਣਿਜਾਂ ਨੂੰ ਧਰਤੀ ਵਿੱਚੋਂ ਕੱਢਣ ਵਾਲੀ ਇੰਡਸਟਰੀ ਜੁੜੀ ਹੁੰਦੀ ਹੈ ਤੇ ਖਣਿਜਾਂ ਨੂੰ ਧਰਤੀ ਵਿੱਚੋਂ ਕੱਢਣ ਵਾਲੀ ਇੰਡਸਟਰੀ ਅੱਗੇ ਆਪਦੇ ਮੁਨਾਫਿਆਂ ਲਈ ਉਸ ਤਰ੍ਹਾਂ ਦੇ ਮਜ਼ਦੂਰ ਰੱਖਦੀ ਹੈ, ਖਣਨ ਮਜ਼ਦੂਰ, ਜਿਹੜੇ ਬੋਲ ਨਹੀਂ ਸਕਦੇ, ਜਿਹੜੇ ਸੰਗਠਿਤ ਨਹੀਂ ਹੋ ਸਕਦੇ।
ਜੀ।
ਤਾਂ ਤੁਹਾਨੂੰ ਵੀ ਪਤਾ ਕਿਹੜੇ ਸੰਗਠਿਤ ਨਹੀਂ ਹੋ ਸਕਦੇ? ਬੱਚੇ ਤੇ ਔਰਤਾਂ। ਕਿਹੜੇ ਮਜਬੂਰ ਨੇ? ਬੱਚੇ ਤੇ ਔਰਤਾਂ। ਜੇ ਸਾਰੇ ਹੀ ਬਾਲਗ ਮਰਦ ਮਜ਼ਦੂਰ ਰੱਖੇ ਹੋਣਗੇ ਤਾਂ ਉਹ ਕਦੇ ਤਨਖਾਹ ਦੀ ਹੜਤਾਲ ਕਰਨਗੇ, ਕਦੇ ਆਪਦੀ ਯੂਨੀਅਨ ਬਣਾ ਕੇ ਆਪਦੇ ਹੱਕਾਂ ਦੀ ਪੈਰਵਾਈ ਕਰਨਗੇ, ਕਦੇ ਉਹ ਆਪਣਾ ESI scheme ਮੰਗਣਗੇ ਜਾਂ ਕੋਈ ਹੋਰ ਬੈਨੀਫਿਟਸ ਮੰਗਣਗੇ। ਪਰੰਤੂ ਬੱਚਿਆਂ ਤੇ ਔਰਤਾਂ ਨੂੰ ਅਸੀਂ ਉਹਨਾਂ ਤੇ ਤਸ਼ੱਦਦ ਵੀ ਕਰ ਸਕਦੇ ਹਾਂ, ਉਹਨਾਂ ਦੀ ਯੂਨੀਅਨ ਬਣਨ ਤੋਂ ਵੀ ਰੋਕ ਸਕਦੇ ਹਾਂ, ਉਹਨਾਂ ਤੋਂ ਕੰਮ ਦੇ ਘੰਟੇ ਵੀ ਵੱਧ ਲੈ ਸਕਦੇ ਹਾਂ। ਤੇ ਇਹ ਵੀ ਹੈਗਾ ਵੀ ਜਿੱਥੇ ਜਿੱਥੇ ਛੋਟੀਆਂ ਸੁਰੰਗਾਂ ਦੇ ਵਿੱਚੋਂ ਦੀ ਨਿਕਲ ਕੇ ਡੂੰਘੇ ਜਾ ਕੇ ਖਣਿਜ ਕੱਢ ਕੇ ਲਿਆਉਣਾ
ਜੀ,
ਉੱਥੇ ਫਿਰ ਵੱਡੇ ਸਰੀਰ ਵਾਲਾ ਬੰਦਾ ਨਹੀਂ ਫਿੱਟ ਆਉਂਦਾ, ਫਿਰ ਨਿੱਕੇ ਨਿੱਕੇ ਬੱਚੇ ਚਾਹੀਦੇ ਨੇ। ਕੁਝ ਬੱਚੇ ਮਰ ਵੀ ਜਾਂਦੇ ਆ, ਕੁਝ ਬੱਚੇ ਮਿੱਟੀ 'ਚ ਵੀ ਦੱਬੇ ਜਾਂਦੇ ਆ ਤੇ ਕੁਝ ਬੱਚੇ, ਕੁਝ ਭੈਣਾਂ ਵੀ ਇਦਾਂ ਉਹਨਾਂ ਦੀ ਉਹ ਹੋ ਜਾਂਦੀ ਹੈ। ਤਾਂ ਬੱਚਿਆਂ ਦਾ ਸ਼ੋਸ਼ਣ ਵੀ ਹੁੰਦਾ ਸੁੰਦਰਤਾ ਉਤਪਾਦ ਇੰਡਸਟਰੀ 'ਚ ਤੇ ਔਰਤਾਂ ਦਾ ਵੀ ਸ਼ੋਸ਼ਣ ਹੁੰਦਾ ਤੇ ਸਾਨੂੰ ਇਹ ਸੁੰਦਰਤਾ ਉਤਪਾਦਾਂ ਨੂੰ ਵਰਤਣ ਵੇਲੇ ਇਹ ਵੀ ਸਾਨੂੰ ਸ਼ੋਰ ਕਰ ਲੈਣਾ ਚਾਹੀਦਾ ਵੀ ਜਿਹੜੇ ਅਸੀਂ ਲਗਾਏ ਆ ਸੁੰਦਰਤਾ ਉਤਪਾਦ, ਕਿਤੇ ਇਹਨਾਂ ਦੀ ਕੰਪਨੀ ਨੇ ਉਹ ਮਾਲ ਉੱਥੋਂ ਤਾਂ ਨਹੀਂ ਖਰੀਦਿਆ ਉਸ ਬੰਦੇ ਤੋਂ ਤਾਂ ਨਹੀਂ ਖਰੀਦਿਆ ਖਣਨ ਮਾਫੀਆ ਤੋਂ, ਜਿਹੜਾ ਔਰਤਾਂ ਤੇ ਬੱਚਿਆਂ ਦਾ ਸ਼ੋਸ਼ਣ ਕਰਦਾ।
ਜੀ। ਜੀ, ਜੀ।